ਇੱਕ ਵਾਰ ਇੱਕ ਆਦਮੀ ਤੀਰਥ ਯਾਤਰਾ 'ਤੇ ਜਾਂਦਾ ਅਤੇ ਤੁਰਿਆ ਜਾਂਦਾ ਜਾਂਦਾ ਰਾਹ ਵਿੱਚ ਇੱਕ ਮਜ਼ਦੂਰ ਆਪਣੇ ਜਾਣਕਾਰ ਨੂੰ ਬੁਲਾਉਂਦਾ, ਕਹਿੰਦਾ ਕਿ ਆ ਚੱਲੀਏ ਆਪਾਂ, ਵੀ ਮੈਂ ਤੀਰਥ ਯਾਤਰਾ 'ਤੇ ਚੱਲਿਆ। ਤਾਂ ਮਜ਼ਦੂਰ ਵਿਚਾਰਾ ਅੱਕਿਆ ਥੱਕਿਆ ਜਿਹਾ ਪਿਆ, ਕਹਿੰਦਾ ਮੈਂ ਕੀ ਕਰਨ ਜਾਣਾ, ਮੈਨੂੰ ਰੱਬ ਨੇ ਕੀ ਦਿੱਤਾ, ਆਹ ਦੇਖੋ ਦਿਹਾੜੀ ਦੱਪੇ ਕਰਦੇ ਪਏ ਹਾਂ, ਆਪਦਾ ਓਨਾ ਕੁ ਗੁਜ਼ਾਰਾ ਕਰਦੇ ਪਏ ਹਾਂ, ਇੰਨੇ ਪੈਸੇ ਤਾਂ ਹੈ ਨਹੀਂ ਕਿ ਮੈਂ ਘੁੰਮ ਫਿਰ ਸਕਾਂ। ਅਤੇ ਕਹਿੰਦਾ ਜਦੋਂ ਕਿਤੇ ਰੱਬ ਬਹੁਤ ਪੈਸੇ ਦਊਗਾ ਅਸੀਂ ਵੀ ਘੁੰਮ ਲਾਂਗੇ। ਕਹਿੰਦਾ ਕੋਈ ਗੱਲ ਨਹੀਂ, ਤੇਰੀ ਮਰਜ਼ੀ। ਉਹ ਥੋੜ੍ਹਾ ਅੱਗੇ ਜਾਂਦਾ ਅਤੇ ਉਹਨੂੰ ਉਹਦਾ ਦੋਸਤ ਇੱਕ ਹੋਰ ਜਿਹੜਾ ਬਹੁਤ ਵੱਡਾ ਬਿਜ਼ਨਸਮੈਨ ਹੁੰਦਾ ਅਤੇ ਉਹ ਮਿਲ ਪੈਂਦਾ। ਕਹਿੰਦਾ ਕਿ ਆਓ ਚੱਲੀਏ ਤੀਰਥ ਯਾਤਰਾ 'ਤੇ ਮੈਂ ਚੱਲਿਆ। ਕਹਿੰਦਾ ਜੀ ਹੁਣ ਤਾਂ ਮੈਂ ਨਹੀਂ ਜਾ ਸਕਦਾ, ਮੈਂ ਮਾਫੀ ਚਾਹੁੰਦਾ ਅਤੇ ਪਰਮਾਤਮਾ ਨੂੰ ਮੇਰੀ ਬੇਨਤੀ ਜ਼ਰੂਰ ਕਰ ਦਿਓ ਇੱਕ ਕਿ ਪਰਮਾਤਮਾ ਹੁਣ ਮੇਰੇ ਕੋਲ ਤੁਹਾਡਾ ਦਿੱਤਾ ਹੋਇਆ ਧਨ ਬਹੁਤ ਹੈ, ਬਹੁਤ ਮੇਰੇ ਕਾਰੋਬਾਰ ਚੱਲ ਰਹੇ ਨੇ, ਤਾਂ ਹੁਣ ਤੁਸੀਂ ਮੈਨੂੰ ਨਾ ਦੇ ਕੇ, ਮੈਂ ਆਪਣੇ ਕਾਰੋਬਾਰ ਤੋਂ ਆਪਣੇ ਆਪ ਨੂੰ ਕਾਮਯਾਬ ਕਰਦਾ ਰਹਾਂਗੇ ਆਪਦੀ ਮਿਹਨਤ ਦੇ ਨਾਲ, ਤੁਸੀਂ ਮੈਨੂੰ ਨਾ ਦੇ ਕੇ ਕਿਸੇ ਲੋੜਵੰਦ ਦੇ ਘਰ ਵਿੱਚ ਬਰਕਤਾਂ ਜ਼ਰੂਰ ਦਿਓ, ਪੈਸਾ ਧਨ ਦੌਲਤ ਦਿਓ। ਕਹਿੰਦਾ ਇਹ ਅਰਜ਼ੀ ਮੇਰੀ ਜ਼ਰੂਰ ਲਾ ਦਿਓ। ਕਹਿੰਦਾ ਜੀ ਠੀਕ ਹੈ। ਉਹ ਜਦੋਂ ਜਾਂਦਾ ਜਾ ਕੇ ਉੱਥੇ ਗੁਰੂ ਘਰ, ਜਦੋਂ ਜਾ ਕੇ ਅਤੇ ਉੱਥੇ ਗੁਰੂ ਮਹਾਰਾਜ ਜੀ ਨਾਲ ਗੱਲ ਕਰਦਾ ਅਤੇ ਉਹ ਪਰਮਾਤਮਾ ਨੂੰ ਕਹਿੰਦਾ ਕਿ ਇੱਦਾਂ ਕਰਕੇ ਮੈਨੂੰ ਦੋ ਤੁਹਾਡੇ ਦਾਸ ਮਿਲੇ ਆ, ਇੱਕ ਤਾਂ ਬਹੁਤ ਵਿਚਾਰਾ ਗਰੀਬ ਆ ਅਤੇ ਉਹ ਕਹਿੰਦਾ ਵੀ ਸਾਨੂੰ ਜਦੋਂ ਰੱਬ ਅਮੀਰ ਬਣਾਊਗਾ ਤਾਂ ਮੈਂ ਤਾਂ ਉਦੋਂ ਕਿਤੇ ਘੁੰਮ ਫਿਰ ਸਕਦਾ ਹਾਂ, ਵੀ ਤੁਸੀਂ ਉਹਨਾਂ ਵੱਲ ਵੀ ਨਿਗਾਹ ਮਾਰੋ। ਅਤੇ ਕਹਿੰਦਾ ਇੱਕ ਬਹੁਤ ਜ਼ਿਆਦਾ ਅਮੀਰ ਆ ਅਤੇ ਉਹ ਕਹਿੰਦਾ ਕਿ ਮੇਰੇ ਕੋਲ ਤੁਹਾਡੀਆਂ ਦਿੱਤੀਆਂ ਬਰਕਤਾਂ ਬਹੁਤ ਨੇ, ਹੁਣ ਕਿਸੇ ਲੋੜਵੰਦ ਨੂੰ ਤੁਸੀਂ ਕਿਰਪਾ ਕਰੋ। ਤਾਂ ਅੰਦਰੋਂ ਭਗਵਾਨ ਅੰਦਰੋਂ ਆਵਾਜ਼ ਆਉਂਦੀ ਹੈ, ਕਹਿੰਦੇ ਕਿ ਠੀਕ ਹੈ, ਤੂੰ ਇੱਦਾਂ ਕਹਿ, ਜਿਹੜਾ ਗਰੀਬ ਆ ਨਾ ਉਹਨੂੰ ਇਹ ਗੱਲ ਕਹਿ ਦੇ ਕਿ ਤੂੰ ਮੇਰਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇ, ਜਿਸ ਵੀ ਹਾਲਾਤ ਵਿੱਚ ਹੈ ਤੂੰ ਮੇਰਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦੇ, ਮੈਂ ਤੇਰੇ ਭੰਡਾਰੇ ਭਰ ਦੂੰਗਾ, ਤੈਨੂੰ ਬਰਕਤਾਂ ਦੇਣੀਆਂ ਸ਼ੁਰੂ ਕਰ ਦੂੰਗਾ। ਕਹਿੰਦਾ ਜੀ ਮੈਂ ਕਹਿ ਦੂੰਗਾ। ਅਤੇ ਦੂਸਰੇ ਨੂੰ ਕਹਿੰਦਾ ਕਿ ਉਹਨੂੰ ਕਹਿ ਮੇਰਾ ਸ਼ੁਕਰਾਨਾ ਕਰਨਾ ਛੱਡ ਦੇ ਤਾਂ ਮੈਂ ਤੇਰੇ ਕੋਲੋਂ ਆਪਣੀਆਂ ਰਹਿਮਤਾਂ ਪਿੱਛੇ ਲੈ ਲੂੰਗਾ, ਵੀ ਤੇਰੇ ਤੋਂ ਮੈਂ ਆਪਣੀਆਂ ਰਹਿਮਤਾਂ ਵਾਪਸ ਲੈ ਲੂੰਗਾ। ਸੋ ਉਹ ਆ ਕੇ ਉਸੇ ਤਰ੍ਹਾਂ ਹੀ ਕਹਿ ਦਿੰਦਾ। ਪਹਿਲਾਂ ਉਹ ਜਿਹੜਾ ਮਜ਼ਦੂਰ ਹੁੰਦਾ ਉਹਨੂੰ ਕਹਿੰਦਾ, ਤਾਂ ਮਜ਼ਦੂਰ ਕਹਿੰਦਾ ਕਿਸ ਗੱਲ ਦਾ ਸ਼ੁਕਰਾਨਾ ਕਰਾਂ? ਇਸ ਗੱਲ ਦਾ ਕਿ ਰਾਤ ਨੂੰ ਸਾਡੇ ਬੱਚੇ ਕਈ ਵਾਰ ਭੁੱਖੇ ਸੌਂਦੇ ਨੇ, ਇਸ ਗੱਲ ਦਾ ਸ਼ੁਕਰਾਨਾ ਕਰਾਂ? ਕਹਿੰਦਾ ਜੀ ਭੁੱਖੇ ਢਿੱਡ ਸਾਡੇ ਤੋਂ ਸ਼ੁਕਰਾਨੇ ਨਹੀਂ ਹੁੰਦੇ, ਇਹ ਤਾਂ ਉਦੋਂ ਹੀ ਹੋਣੇ ਆ ਜਦੋਂ ਉਸ ਪਰਮਾਤਮਾ ਨੇ ਸਾਡੇ 'ਤੇ ਕੋਈ ਰਹਿਮਤ ਕੀਤੀ, ਨਹੀਂ ਤਾਂ ਮੇਰੇ ਤੋਂ ਨਹੀਂ ਹੁੰਦੇ। ਉਹ ਕਹਿੰਦੇ ਵੀ ਤੇਰੀ ਮਰਜ਼ੀ। ਤਾਂ ਉਹ ਅਮੀਰ ਨੂੰ ਜਾ ਕੇ ਕਹਿੰਦਾ, ਕਹਿੰਦਾ ਕਿ ਤੂੰ ਸ਼ੁਕਰਾਨਾ ਕਰਨਾ ਛੱਡ ਦੇ ਅਤੇ ਕਿਸੇ ਹੋਰ ਵੱਲ ਫੇਰ ਹੀ ਬਰਕਤਾਂ ਜਾ ਸਕਦੀਆਂ, ਪਰਮਾਤਮਾ ਕਹਿੰਦੇ। ਤਾਂ ਉਹ ਕਹਿੰਦਾ ਜੀ ਨਹੀਂ, ਇਹ ਨਹੀਂ ਹੋ ਸਕਦਾ। ਕਹਿੰਦਾ ਮੈਂ ਬਹੁਤ ਬੁਰੇ ਹਾਲਾਤਾਂ ਤੋਂ ਅੱਜ ਇੱਥੇ ਤੱਕ ਪਹੁੰਚਿਆ, ਉਸ ਪਰਮਾਤਮਾ ਦੀ ਕਿਰਪਾ ਨਾਲ ਆ, ਉਹਦੇ ਉਹਦੀਆਂ ਰਹਿਮਤਾਂ ਦੇ ਨਾਲ ਆ, ਅਤੇ ਮੈਂ ਉਹਦਾ ਸ਼ੁਕਰਾਨਾ ਕਰਨਾ ਕਿਵੇਂ ਭੁੱਲ ਸਕਦਾ, ਕਿਉਂਕਿ ਅੱਜ ਜੋ ਵੀ ਮੈਂ ਹਾਂ ਉਸ ਪਰਮਾਤਮਾ ਦੀ ਦੇਣ ਹੈ। ਸੋ ਕਹਿਣ ਤੋਂ ਭਾਵ ਇਹ ਹੈ ਕਿ ਜਿਸ ਵੀ ਹਾਲਾਤ ਵਿੱਚ ਅਸੀਂ ਅੱਜ ਜੀ ਰਹੇ ਹਾਂ, ਜੇ ਅਸੀਂ ਉਸ ਪਰਮਾਤਮਾ ਦਾ ਸ਼ੁਕਰ ਕਰਕੇ ਰਹਿਣਾ ਸ਼ੁਰੂ ਕਰਾਂਗੇ ਤਾਂ ਉਹਦੇ 'ਚ ਬਰਕਤਾਂ ਆਉਣੀਆਂ ਤੈਅ ਨੇ।
ਅਤੇ ਜਦੋਂ ਜਦੋਂ ਸਾਨੂੰ ਉਹਨੇ ਇੱਕ ਇੰਨਾ ਵਧੀਆ ਤੰਦਰੁਸਤ ਸਰੀਰ ਹੀ ਨਿਵਾਜ ਦਿੱਤਾ, ਹੁਣ ਅਗਾਂਹ ਕੰਮ ਕਰਨਾ ਨਾ ਕਰਨਾ ਤਾਂ ਸਾਡੇ ਹੱਥ ਵੱਸ ਆ ਨਾ, ਉਹਦੇ 'ਚ ਉਸ ਰੱਬ ਦਾ ਤਾਂ ਕੋਈ ਕਸੂਰ ਨਹੀਂ। ਉਹਨੇ ਸਭ ਨੂੰ ਇੱਕੋ ਜਿਹੇ ਹੱਥ ਅੰਗ ਪੈਰ ਦੇ ਕੇ ਤੋਰਿਆ, ਅੱਖਾਂ ਨਾਲ ਅੱਖਾਂ, ਹੱਥਾਂ ਨਾਲ ਹੱਥ, ਪੈਰਾਂ ਨਾਲ ਪੈਰ। ਹੁਣ ਕਰਮ ਕਰਨੇ ਤਾਂ ਤੇਰੇ ਆਪਣੇ ਵੱਸ ਆ ਨਾ, ਅਤੇ ਜੇ ਤੂੰ ਇਹਨਾਂ ਦਾ ਸ਼ੁਕਰਾਨਾ ਵੀ ਨਹੀਂ ਕਰ ਸਕਦਾ ਤਾਂ ਫਿਰ ਰੱਬ ਕਹਿੰਦਾ ਕਿ ਚਲੋ ਠੀਕ ਆ ਭਾਈ, ਜਿਹੋ ਜਿਹੀ ਮਿਹਨਤ ਕਰੇਗਾ ਉਹੋ ਜਿਹਾ ਖਾ ਲਏਗਾ। ਪਰ ਅਸੀਂ ਇਹੋ ਜਿਹੇ ਲੋਕ ਹਾਂ ਕਿ ਅਸੀਂ ਹਰ ਗੱਲ 'ਤੇ ਰੱਬ ਨੂੰ ਬੜੀ ਛੇਤੀ ਦੋਸ਼ੀ ਮਨਾ ਕਹਿ ਦਿੰਦੇ ਹਾਂ, ਹੈ ਨਾ। ਪਰ ਪਰਮਾਤਮਾ ਨੇ ਸਾਡੇ 'ਤੇ ਬਹੁਤ ਰਹਿਮਤਾਂ ਕੀਤੀਆਂ ਨੇ। ਜਿਵੇਂ ਦੇ ਵੀ ਸਾਡੇ ਹਾਲਾਤ ਨੇ, ਚਾਹੇ ਅਸੀਂ ਅੱਧੀ ਖਾ ਕੇ ਸੌਂਦੇ ਹਾਂ, ਚਾਹੇ ਅਸੀਂ ਪੂਰੀ ਖਾ ਕੇ ਸੌਂਦੇ ਹਾਂ, ਉਸ ਪਰਮਾਤਮਾ ਦਾ ਸ਼ੁਕਰਾਨਾ ਜ਼ਰੂਰ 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 ਕਰਿਆ ਕਰੋ। ਉਹਨੇ ਤੰਦਰੁਸਤ ਸਰੀਰ ਦਿੱਤਾ, ਇਸ ਸੋਹਣੇ ਸਰੀਰ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ। ਆਪਣੇ ਮਾਂ ਬਾਪ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਜਿਨ੍ਹਾਂ ਨੇ ਤੁਹਾਨੂੰ ਜਨਮ ਦਿੱਤਾ, ਅਤੇ ਆਪਣੇ ਗੁਰੂਆਂ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਜਿਨ੍ਹਾਂ ਨੇ ਕੋਲੋਂ ਤੁਹਾਨੂੰ ਗਿਆਨ ਮਿਲਦਾ, ਜਿਨ੍ਹਾਂ ਨੇ ਤੁਹਾਨੂੰ ਇਹ ਜ਼ਿੰਦਗੀ ਦਿੱਤੀ ਹੈ। ਸੋ ਜੇ ਅਸੀਂ ਉਸ ਪਰਮਾਤਮਾ ਦੇ ਨਾਲ ਕਿਸੇ ਨਾ ਕਿਸੇ ਤਰ੍ਹਾਂ ਜੁੜੇ ਰਵਾਂਗੇ ਤਾਂ ਸੱਚ ਜਾਣਿਓ, ਉਹ ਵੀ ਕਦੀ ਕਿਸੇ ਬੱਚੇ ਆਪਣੇ ਦਾ ਹੱਥ ਨਹੀਂ ਛੱਡਦਾ। ਤੁਹਾਨੂੰ ਕਿਵੇਂ ਦੀ ਲੱਗੀ ਕਹਾਣੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਜੀ।